ਤੇਰੀਆਂ ਕਰਤੂਤਾਂ ਦਾ ਮੈਨੂੰ ਪਤਾ ਹੈ, ਰਾਣੀ ਬਣਾਉਣ ਵਾਲੀ ਦੇ ਲੱਛਣਾਂ ਦਾ ਸਾਰਾ ਪਤਾ ਰਾਈ ਰਾਈ ਦਾ।
ਹਾਂ, ਮੇਰੇ ਤਾਣੇ ਕਿਹੜਾ ਤੇਰਾ ਘਰ ਪੱਟਦਾ ਜਾਂ ਤੇਰਾ ਬੰਦਾ ਸਾਂਭ ਲਿਆ?
ਸਾਂਭੀ ਬੈਠੀ ਐ ਥੋੜੇ ਸਾਂਭੀ, ਚੱਲ ਮੇਰੇ ਘਰ।
ਹਾਂ ਹਾਂ
ਜੀਤਾ ਨੀ ਜੀਤਾ,
ਹਾਂ ਮਾਂ।
ਉਰੇ ਆ ਪੁੱਤ।
ਹਾਂ, ਕੀ ਹੋ ਗਿਆ ਮਾਂ?
ਸੂਟ ਦੇਖ ਲੈ ਪਾ ਕੇ, ਉਹ ਬਣਾਤਾ ਵੀਰਪਾਲ ਨੇ।
ਨਹੀਂ, ਬਣਾ ਪਾ ਕੇ ਨਹੀਂ ਦੇਖਿਆ ਮਾਂ ਮੈਂ ਹਜੇ।
ਦੇਖ ਲੈਂਦੀ ਪੁੱਤ ਪਾ ਕੇ।
ਬਸ ਮੈਂ ਐਂ ਕਰਦੀ, ਮੈਂ ਕਿਹਾ ਮੈਂ ਤਿਆਰ ਹੁੰਦੀ ਹਾਂ, ਮੈਂ ਨਹਾਉਣੀ ਹੁੰਦੀ ਹਾਂ ਕਿ ਅਸੀਂ ਅੱਜ ਜਾਂਦੇ ਆਂਗੇ।
ਅੱਜ ਹੀ ਜਾਨੀ ਐ?
ਹੋਰ ਅੱਜ ਜਾਂਦੇ ਹਾਂ, ਫਿਰ ਇੰਨੇ ਦਿਨ ਤਾਂ ਹੋ ਗਏ ਮਾਂ ਆਇਆ ਨੂੰ, ਫਿਰ ਉਹਨਾਂ ਦਾ ਹੀ ਫੋਨ ਆਇਆ ਸੀ, ਕਹਿੰਦੇ ਆ ਜਾਓ।
ਕੁੜੇ ਦੋ ਦਿਨ ਹੋਰ ਲਾ ਲੈਂਦੀ।
ਹੁਣ ਚਾਰ ਦਿਨ ਹੋ ਗਏ ਮਾਂ ਮੈਨੂੰ ਆਈ ਨੂੰ।
ਚਲ ਭਾਈ ਮਰਜ਼ੀ ਹੈ ਤੇਰੀ, ਇੱਕ ਸੂਟ ਬਣ ਗਿਆ ਸੀ, ਦੂਜਾ ਹੀ ਬਣ ਜਾਂਦਾ, ਨਾਲੇ ਪ੍ਰਾਹੁਣੇ ਦਾ ਕੁੜਤਾ ਪਜਾਮਾ ਸਿਉਂਤਾ ਜਾਂਦਾ।
ਬਹੁਤ ਨੇ ਇੰਨੇ ਤਾਂ ਫਿਰ। ਉਹ ਮੈਂ ਉੱਥੇ ਜਾ ਕੇ ਬਣਾ ਲੂੰਗੀ, ਆਪੇ ਬਣਾ ਲੂੰਗੀ ਮੈਂ।
ਚੱਲ ਵੀਰਪਾਲ, ਨੀ ਵੀਰਪਾਲ ਏ, ਉਰੇ ਆ, ਨਾਲੇ ਆਹ ਕੱਪੜੇ ਚੱਕ ਲਿਆ।
ਹਾਂਜੀ ਮੰਮੀ। ਲਿਆਨੀ ਆ।
ਹਾਂ ਫਿਰ ਦੇਖ ਲੈ ਪਾ ਕੇ, ਨਾਲੇ ਉਹ ਜਿਹੜੇ ਦੂਜੇ ਆ ਉਹ ਪਾ ਲਾ ਆਪਦੇ ਬੈਗ 'ਚ।
ਉਹ ਵੀ ਪਾ ਕੇ ਦੇਖਦੀ ਨਹੀਂ, ਮੈਂ ਤਿਆਰੀ ਕਰੀ ਜਾਂਦੀ ਸੀ ਹੁਣ, ਮੈਂ ਅਰਮਾਨ ਨੂੰ ਕਹੀ ਜਾਂਦੀ ਸੀ, ਮੈਂ ਕਿਹਾ ਨਹਾ ਲਾ ਚੱਲ ਆਪਾਂ ਚੱਲੀਏ।
ਚੱਲ
ਹੋਰ
ਆ ਲਓ ਮੰਮੀ ਕੱਪੜੇ।
ਚੰਗਾ ਭਾਈ, ਜਿਹੜੇ ਤੈਨੂੰ ਲਾ ਇਹਦਾ ਸੂਟ ਬਣ ਗਿਆ ਉਹ?
ਹਾਂ ਮੰਮੀ, ਸੂਟ ਤਾਂ ਬਣ ਗਿਆ ਸੀਗਾ।
ਹਾਂ
ਹਾਂ, ਆ ਲਓ ਦੀਦੀ, ਆ ਤਾਂ ਸੂਟ ਤੁਹਾਡਾ ਬਣਾਤਾ ਸੀ।
ਆ ਲੈ, ਆ ਤਾਂ ਪਾ ਜੀ ਹੁਣ।
ਆ ਤਾਂ ਮੈਂ ਪਾ ਕੇ ਹੀ ਵਗ ਜੂੰਗੀ।
ਹਾਂ
ਤੇ ਆ ਮੰਮੀ ਦੂਜੇ ਕੱਪੜਿਆਂ ਨਾਲੇ ਉਹ ਦੇ ਦਿਓ ਵੀਰਪਾਲ ਨੂੰ।
ਆ ਦੇਖ ਪੁੱਤ, ਆ ਤਾਂ ਕੁੜਤਾ ਪਜਾਮਾ ਪ੍ਰਾਹੁਣੇ ਦਾ।
ਹਾਂ ਠੀਕ ਆ, ਬਸ ਇਹੋ ਜਿਹੀ ਭਾਲਦਾ ਹੁੰਦਾ ਉਹ ਰੰਗ ਫਿੱਕੇ ਫਿੱਕੇ ਜਿਹੇ।
ਆ ਫਿਰ ਖੇਤ ਵਾਲੇ ਦੇ ਕਿੱਥੇ ਲੋਟ ਆਉਂਦੇ ਚਿੱਟੇ। ਆਹ ਸੂਟ ਸਮਾ ਲਈ ਜਾ ਕੇ, ਕੀ ਸੋਹਣਾ ਸੂਟ ਆ ਦੇਖ।
ਹੂੰ ਠੀਕ ਆ।
ਅਰਮਾਨ ਦਾ ਮੰਮੀ, ਅਰਮਾਨ ਨੂੰ ਪੈਸੇ ਲਾ ਦਾਂਗੇ, ਉਹਦਾ ਲਿਆਂਦਾ ਨਹੀਂ ਸੀਗਾ ਕੁੜਤਾ ਪਜਾਮਾ।
ਫਿਰ ਆਪ ਲੈ ਕੇ ਗਏ।
ਉਹਨੂੰ ਪੰਜ ਸੌ ਰੁਪਈਆ ਦੇ ਦਿਆਂ।
ਹਾਂ, ਉਹਨੂੰ ਪੰਜ ਸੌ ਰੁਪਈਆ ਦੇ ਦਾਂ।
ਹਾਂ,
ਹਾਂ ਤੇ ਆਹ ਤੂੰ ਰੱਖ ਲੈ ਨੀ ਵੱਟ ਗਏ।
ਉਹ ਸੋਹਣਾ ਲੱਗੂਗਾ, ਮੈਂ ਤਾਂ ਪਹਿਲਾਂ ਕਿਹਾ ਸੀ।
ਬਸ ਪਹਿਲਾਂ ਐਂ ਕਰੋ ਮੰਮੀ, ਮੇਰੀ ਗੱਲ ਸੁਣੋ, ਪਹਿਲਾਂ ਉਹਦੀ ਪਸੰਦ ਕਰਵਾ ਲਓ। ਮੈਂ ਤਾਂ ਜਿਹੜਾ ਬਚ ਗਿਆ ਮੈਂ ਤਾਂ ਉਹੀ ਰੱਖ ਲੂੰ, ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ।
ਨੀ ਉਹਨੂੰ ਆਹ ਦੇ ਦਿਆਂਗੇ, ਆਹ ਤੂੰ ਸਿਉਣੀ ਆਪਦਾ ਚੱਕ, ਆਹ ਸੂਟ ਸੋਹਣਾ ਹੈਗਾ, ਜੀ ਕਰਕੇ ਲਿਆਈ ਆ ਉੱਤੇ।
ਬਾਕੀ ਦੇਖ ਲਓ, ਤੁਹਾਡੀ ਮਰਜ਼ੀ ਆ ਮੰਮੀ। ਮੈਂ ਤਾਂ ਇੱਕੋ ਹੀ ਮੈਂ ਤਾਂ ਉਹੀ ਲੈ ਆਈ, ਮੈਂ ਤਾਂ ਐ ਨਹੀਂ ਕਿਹਾ ਵੀ ਉਹਦਾ ਜਾਂ ਮੇਰਾ, ਮੈਂ ਤਾਂ ਇਹ ਕਰਕੇ ਨਹੀਂ ਸੀ ਲਈ, ਮੈਨੂੰ ਐ ਸੀ ਵੀ ਪਹਿਲਾਂ ਚੱਲ ਦੀਦੀ ਦੇ ਦਵਾ ਦਈਏ, ਇਹਦੇ ਸੂਟ ਵਧੀਆ ਚਾਹੀਦੇ ਆ, ਕਿਉਂਕਿ ਕੱਲ ਨੂੰ ਭਾਈ ਇਹਨੇ ਸਹੁਰੇ ਜਾਣਾ ਹਨਾ।
ਉਹਨੂੰ ਵੀ ਉਹ ਕਿੱਥੇ ਹੈਗੀ?
ਇੱਥੇ ਹੋਊਗੀ, ਬਾਜ ਮਾਰ ਲਓ ਫਿਰ ਮੁੜ ਕੇ ਟੱਪੂਗੀ ਵੀ ਮੈਨੂੰ ਨਹੀਂ ਦਿਖਾਏ ਸੂਟ।
ਉਹ ਨੀ ਛੋਟ ਗਏ।
ਹਾਂਜੀ ਮੰਮੀ, ਬੁਲਾਇਆ?
ਹਾਂ ਬੁਲਾਇਆ ਸੀ।
ਦੱਸੋ।
ਆ ਲੈ ਭਾਈ ਸੂਟ ਤੇਰਾ।
ਮੇਰਾ ਸੂਟ?
ਤੇ ਹੋਰ ਕਿਹਦਾ ਸੂਟ ਆ? ਤੇਰਾ ਹੀ, ਤੈਨੂੰ ਸਮਾਉਣੀ ਐ।
ਆ ਕੋਈ ਸੂਟ ਆ ਮੰਮੀ?
ਨਾ ਆਹ ਸੂਟ ਮਾੜਾ ਹੈ।
ਮਾੜਾ ਨਹੀਂ ਮੰਮੀ, ਬਹੁਤ ਮਾੜਾ ਗਾ, ਰਹਿਣ ਹੀ ਦਿੰਦੇ ਲਿਆਉਣ ਨੂੰ।
ਲੈ ਦੱਸ, ਹੋਰ ਦੱਸ ਕਿਹੋ ਜਿਹੇ ਸੂਟ ਚਾਹੀਦੇ ਆ? ਐਡਾ ਸੋਹਣਾ ਸੂਟ ਆ, ਰੁਪਈਆ ਸੱਤ ਸੌ ਲੱਗਿਆ ਪੂਰਾ।
ਹਾਂ, ਮੇਰੇ ਸੂਟ ਸੋਹਣੇ ਨੇ।
ਨਹੀਂ, ਤੁਹਾਡੇ ਸੂਟ ਆ ਤੇ ਮੈਨੂੰ ਵੀ ਇੱਕ ਇਹੋ ਜਿਹਾ ਸੂਟ ਲਿਆ ਦਿੰਦੇ, ਮੈਂ ਤਾਂ ਆਹੀ ਸੂਟ ਲਾਉਂਗੀ ਜੇ ਮੈਨੂੰ ਸੂਟ ਦੇਣਾ ਤਾਂ।
ਹਾਂ, ਸਾਨੂੰ ਤਾਂ ਉਹ ਉਹ ਪਸੰਦ ਆ ਸੋਹਣਾ।
ਇਹ ਨੀ ਤੈਨੂੰ ਮਿਲਦਾ, ਕੁੜੀ ਦਾ ਸੂਟ ਐ, ਫੜਨੀ ਕੁੜ ਕੇ ਪਾ ਲਾ ਤੇ ਝੋਲੇ 'ਚ। ਆਹ ਦੇਖ ਲੈ, ਵੱਡੀ ਨੂੰ ਵੀ ਇਹਦੇ ਨਾਲ ਦਾ ਲਿਆ ਕੇ ਦਿੱਤਾ। ਆਹ ਸੂਟ ਤੇਰਾ ਤੇ ਆਹ ਵੱਡੀ ਦਾ।
ਤੁਸੀਂ ਨਾ ਆ ਵੀ ਆਪਦੀ ਕੁੜੀ ਨੂੰ ਹੀ ਦੇ ਦਿਓ, ਸਾਨੂੰ ਤਾਂ ਲੋੜ ਨਹੀਂ, ਮੈਨੂੰ ਤਾਂ ਪੈਸੇ ਹੀ ਦੇ ਦਿਓ, ਮੈਂ ਤਾਂ ਆਪੇ ਲੈ ਆਉਂਗੀ।
ਘਬਰਾਉਣੀ ਕਾਹਤੋਂ ਆਂਗੀ ਭਾਬੀ ਤੂੰ?
ਤੂੰ ਰਹਿਣ ਦੇ ਦੀਦੀ ਬਸ, ਤੂੰ ਤਾਂ ਚੁੱਪ ਹੀ ਰਹਿ, ਗੱਲਾਂ ਗੱਲਾਂ 'ਚ ਮਾਂ ਹੀ ਕਰਾਈ।
ਓਹੋ ਵੀਰਪਾਲ, ਮੇਰੀ ਗੱਲ ਸੁਣ, ਆਪਾਂ ਕਿਹੜਾ ਕਦੇ ਸੂਟ ਨਹੀਂ ਪਾਉਂਦੀਆਂ ਹੈਗੀਆਂ। ਕੁੜੀ ਵਿਚਾਰੀ ਛੇ ਮਹੀਨਿਆਂ ਵਿੱਚੋਂ ਛੁੱਟੀਆਂ ਚ ਆਉਂਦੀ ਆ, ਚੱਲ ਜੇ ਦੋ ਸੂਟ ਵਧੀਆ ਲੈ ਤੇ ਏਡੀ ਕਿੱਡੀ ਕੁ ਵੱਡੀ ਗੱਲ ਆ ਗਈ।
ਨਹੀਂ ਬਹਿ ਜਾ ਟਿਕ ਕੇ, ਤੂੰ ਤਾਂ ਰਹਿਣ ਹੀ ਦਿਆ ਕਰ ਮੇਰੀ ਗੱਲ 'ਚ ਬੋਲਣ ਨੂੰ, ਆ ਜ਼ਿਆਦਾ ਚੰਗੀ ਜੀ ਨਾ ਬਣਿਆ ਕਰ, ਪਤਾ ਹੀ ਆ ਮੈਨੂੰ ਤੇਰਾ ਚੰਗੀ ਦਾ।
ਲੈ ਦੇਖ ਲਾ ਮਾਂ।
ਇਹਨੂੰ ਨਾ ਐਵੇਂ ਵਾਧੂ ਸਿਰ ਤੇ ਨਾ ਬਾਹੋ, ਠੀਕ ਹੈ ਨਾ? ਨਾ ਮੈਂ ਪੈਸੇ ਦੇਵਾਂ ਅੱਜ, ਨਾ ਦੇਵਾਂ ਪੈਸੇ ਕੱਲ, ਤੈਨੂੰ ਤਾਂ ਐ ਪੈਸੇ ਪਾ ਲਾਂ ਜੇਬ 'ਚ, ਮਾਂ ਕੋਲੇ ਵੱਜਾਂ। ਪੈਸੇ ਪੂਸੇ ਨਹੀਂ ਮਿਲਦੇ, ਜਿਹੇ ਜਿਹੇ ਲਿਆ ਤੇ ਉਹ ਜਿਹੇ ਲੀੜੇ ਪਾਇਆ ਕਰ।
ਤੇ ਫਿਰ ਮੈਂ ਕਿਹੜਾ ਤੁਹਾਨੂੰ ਕਿਹਾ ਸੀ ਮੈਨੂੰ ਸੂਟ ਲਿਆ ਕੇ ਦਿਓ? ਨਾ ਲਿਆ ਕੇ ਦਿੰਦੇ, ਮੈਂ ਸੈਬੂ ਨੂੰ ਜਾ ਕੇ ਆਪੇ ਲੈ ਆਉਂਦੀ।
ਹਾਂ, ਹੁਣ ਮੈਂ ਤੈਨੂੰ ਬਾਜ਼ਾਰਾਂ 'ਚ ਭੇਜਾਂ ਸੂਟ ਲੈਣ ਵਾਸਤੇ ਵੱਡੀ ਸਿਆਣੀ ਨੂੰ।
ਤੇ ਮੰਮੀ ਇਹ ਕਿਹੜਾ ਗਈਆਂ ਨੀ ਸੂਟ ਲੈਣੇ, ਵੀ ਤਾਂ ਗਈਆਂ ਹੀ ਸੀ ਬਾਜ਼ਾਰ ਚੋਂ ਹੀ ਲਿਆਈਆਂ, ਕਿਹੜਾ ਕਿਸੇ ਰੇਹੜੀ ਤੋਂ ਖਰੀਦ ਲਿਆਈਆਂ।
ਤੇ ਫਿਰ ਆਹ ਵੀ ਸੂਟ ਤਾਂ ਸੋਹਣਾ ਹੀ ਨੇ ਗਿਆ। ਆਹ ਆਹ ਵੀ ਦੇਖ ਕਿੰਨਾ ਸੋਹਣਾ ਗਾ।
ਮੇਰੀ ਗੱਲ ਸੁਣਨੀ, ਇਹਨੂੰ ਤਾਂ ਕਈ ਸਾਲ ਹੋ ਗਿਆ ਇਹਨੂੰ, ਤੂੰ ਹਜੇ ਕੱਲ ਆਈ ਆਂ, ਅੱਜ ਹੀ ਤੂੰ ਮੰਡੀਆਂ 'ਚ ਤੁਰ ਪਿਆ। ਆਏ ਨੀ ਮੈਂ ਫਿਰਨ ਦਿੰਦੀ ਤੈਨੂੰ, ਹਰਲ ਹਰਲ ਕਰਦੀ।
ਮਾਂ ਮੈਂ ਤਾਂ ਨਾ ਕਦੇ ਇਹੋ ਜਿਹੇ ਕੱਪੜੇ ਪਾਏ ਨੀ, ਨਾ ਹੀ ਮੈਂ ਪਾਵਾਂ, ਠੀਕ ਆ? ਲੈ ਜੀ ਭੈਣੇ ਤੂੰ ਹੀ ਸਮਾ ਲਈ, ਚੰਗਾ ਘਰੇ ਪਾ ਲਿਆ ਕਰੀ।
ਇੰਨਾ ਸੋਹਣਾ ਤਾਂ ਸੂਟ ਆ, ਸੂਟ ਨੂੰ ਕੀ ਹੋਇਆ ਹੈਗਾ?
ਅੱਛਾ, ਤੇਰੀ ਮਾਂ ਤੈਨੂੰ ਬਾਹਲੇ ਰੇਸ਼ਮੀ ਲੈ ਕੇ ਦਿੰਦੀ ਹੈ ਨਾ, ਬਾਹਲੀ ਸਿਆਣੀ ਨੂੰ।
ਰੇਸ਼ਮੀ ਲੈ ਕੇ ਦਿੰਦੀ ਆ ਮਾਂ, ਮੇਰੀ ਮਾਂ ਨੇ ਕਦੇ ਮਾੜਾ ਕੱਪੜਾ ਨਾ ਪਾਇਆ ਨਾ ਪਾਉਣ ਦਿੱਤਾ ਗਾ, ਨਾਲੇ ਤੁਹਾਨੂੰ ਪਤਾ ਹੀ ਆ।
ਨਹੀਂ ਜਾਣਦੀ ਐ ਮੈਂ, ਜਾਣਦੀ ਐ ਨਾਲ ਤੈਨੂੰ ਨਾਲ ਤੇਰੀ ਮਾਂ ਨੂੰ।
ਓਹੋ ਮਾਂ, ਛੱਡੋ ਪਰੇ, ਕਿਉਂ ਕਲੇਸ਼ ਪਾਇਆ? ਫਿਰ ਕੀ ਹੋ ਗਿਆ, ਧੀ ਧਿਆਣੀ ਆ, ਜੇ ਲੈ ਜਾਊਗੀ।
ਲੈ
ਇਹਨੂੰ ਤਾਂ ਦੇ ਹੀ ਦਿੱਤੇ। ਆ ਲੈ ਭਾਈ ਚੱਕ, ਆਪਦੇ ਪਾ ਲਾ ਝੋਲੇ ਚ, ਤੇ ਆ ਤੂੰ ਆਪਦੇ ਲਾ ਕੇ ਪਾ ਲਾ
ਲੈ
ਮਾਂ ਲੋਕ ਤਾਂ ਨਾ ਧੀ ਤੇ ਨੂੰਹ 'ਚ ਫਰਕ ਕਰਦੇ ਆ, ਪਰ ਤੂੰ ਤਾਂ ਨੋਹਾਂ 'ਚ ਹੀ ਫਰਕ ਕਰਦੀ ਆ ਨਾ, ਵੱਡੀ ਨੂੰ ਕਿਵੇਂ ਚੱਜ ਦਾ ਸੂਟ ਲਿਆ ਕੇ ਦੇਤਾ, ਮੇਰੇ ਉੱਤੇ
ਤੇ ਜਾ।
ਵੀਰਪਾਲ, ਮੇਰੀ ਗੱਲ ਸੁਣ, ਜੇ ਤੈਨੂੰ ਆਹ ਪਸੰਦ ਆ ਨਾ ਤੂੰ ਇਹ ਰੱਖ ਲੈ, ਜੇ ਤੂੰ ਦੋਨੇ ਹੀ ਰੱਖ ਲੈ।
ਪੈਸੇ ਮੁੱਕ ਗਏ ਸੀ। ਭੈਣੇ ਤੂੰ ਦੋਨੇ ਹੀ ਰੱਖ ਲੈ, ਲੈ ਫੜ, ਮੈਨੂੰ ਤਾਂ ਲੋੜ ਨਹੀਂ ਤੁਹਾਡੇ ਸੂਟਾਂ ਦੀ, ਮੇਰੀ ਮਾਂ ਬਥੇਰੇ ਵਧੀਆ ਲੈ ਕੇ ਦਿੰਦੀ ਆ ਮੈਨੂੰ ਸੂਟ।
ਜੇ ਜੇ ਮੇਰਾ ਪਸੰਦ ਆ ਰੱਖ ਲੋ, ਲੜਾਈ ਕਰਨੀ ਕੀ ਹੈਗੀ ਤੇਰੀ ਮਾਂ ਨਾਲ?
ਨਹੀਂ ਮੈਂ ਤੈਨੂੰ ਤਿੰਨ ਵਾਰੀ ਕਹੀ ਤਾਂ ਸੂਟ ਚੱਕ ਕੇ ਪਾ ਲਾ ਬੈਗ, ਪਾ ਦੇ ਨੀ ਵੱਟ ਕੇ ਇਹਦੇ ਸੂਟ।
ਫਿਰ ਮਾਂ ਜਦੋਂ ਤੇਰੇ ਨਾਲ ਮੇਰੇ ਸਾਹਮਣੇ ਲੜੀ ਜਾਂਦੀ ਹੈਗੀ, ਮੇਰੀ ਗੱਲ ਸੁਣ, ਮੇਰੇ ਹੁਣ ਵੀ ਤੇਰੇ ਨਾਲ ਸੂਟਾਂ ਪਿੱਛੇ ਲੜੀ ਜਾਂਦੀ,
ਆ ਚੱਕ ਲਾ, ਲੈ ਆ ਸੰਭਾਲਾ ਲੈ ਨੀ ਤੂੰ ਆ ਸੰਭਾਲ।
ਕੋਈ ਨਾ ਮੰਮੀ।
ਮਗਰੋਂ ਖਬਰ ਕੀ ਕੁਛ ਕਰਦੀ ਹੋਊਗੀ ਇਹ।
ਨਾ ਦੀਦੀ ਮੈਂ ਹੀ ਬੋਲਦੀ ਆ, ਮੈਂ ਹੀ ਲੜਦੀ ਆ, ਤੁਹਾਡੀ ਮਾਂ ਦੇ ਮੂੰਹ 'ਚ ਤਾਂ ਗੁੜ ਪਾਇਆ, ਉਹ ਤਾਂ ਕੁਛ ਬੋਲਦੀ ਨਹੀਂ।
ਆਹ ਵੀ ਆਹ ਸੂਟ ਹੁਣ ਇੰਨੇ ਸੋਹਣੇ ਸੋਹਣੇ ਲੈ ਕੇ ਦਿੱਤੇ ਹੈਗੇ ਸੋਨੂੰ, ਦੋਨਾਂ ਨੂੰ ਇੱਕੋ ਜਿਹੇ ਲੈ ਕੇ ਦਿੱਤੇ ਸੀ, ਮੈਨੂੰ ਇਹਨਾਂ ਨੇ ਅਲੱਗ ਲੈ ਕੇ ਦਿੱਤੇ ਵੀ ਚੱਲ ਵੀ ਤੂੰ ਆਈ ਹੈਗੀ, ਚਾਰ ਦਿਨ ਆਈਆਂ ਛੁੱਟੀਆਂ 'ਚ ਵੀ ਤੂੰ ਪਾ ਲਏਗੀ।
ਭੈਣੇ ਮੈਂ ਤਾਂ ਕਿਹਾ ਨਹੀਂ ਸੀ ਮੈਨੂੰ ਸੂਟ ਲਿਆ ਕੇ ਦਿਓ, ਨਾ ਲਿਆ ਕੇ ਦਿੰਦੇ ਆ ਇਹੋ ਜਿਹੇ ਖੋਰ ਨਾਲੋਂ ਤਾਂ ਮੈਂ ਬਿਨਾਂ ਹੀ ਚੰਗੀ ਸੀ।
ਐਕਤੀ ਲਿਆ ਤਾਂ ਗਾਹਾਂ ਨੂੰ ਇਹ ਵੀ ਨਹੀਂ ਮਿਲਦਾ ਤੈਨੂੰ ਖੋਰ ਖੂਰ ਵੀ। ਜਾ ਕੁੜ ਕੇ ਤੂੰ ਆਪਦੀ ਤਿਆਰ ਹੋ ਜਾ, ਇਹਦੇ ਨਾਲ ਨਾ ਮੱਥਾ ਮਾਰ, ਇਹਦੇ ਤਾਂ ਐਡੀ ਜ਼ਬਾਨ ਲੱਗੀ ਹੋਈ ਐ, ਲੁੱਤਰ ਲੁੱਤਰ ਤੋਂ ਚੱਲਦੀ ਐ ਇਹਦੀ ਜ਼ਬਾਨ ਤਾਂ।
ਆਪੇ ਲੱਗੀ ਆ ਮਾਂ, ਜੇ ਤੂੰ ਮੈਨੂੰ ਬਰਾਬਰ ਚੀਜ਼ ਲੈ ਕੇ ਦੇਵੇਂ ਮੈਂ ਕਿਉਂ ਬੋਲਾਂ? ਨਾਲੇ ਤੁਸੀਂ ਤਾਂ ਮੈਨੂੰ ਕਦੇ ਇਸ ਘਰ ਦੀ ਨੂੰਹ ਸਮਝਿਆ ਹੀ ਨਹੀਂ। ਆ ਵੱਡੀ ਆ ਤੁਹਾਡੇ ਤੇ ਕਿਹੜਾ ਕੁਛ ਆ।
ਹਾਂ, ਨੋ ਸਮਝੀ ਤੋਂ ਬਿਨਾਂ ਹੀ, ਨੋ ਤੋਂ ਬਿਨਾਂ ਹੀ ਰੱਖੀ ਬੈਠੇ ਆ ਤੈਨੂੰ। ਵੱਡੀ ਐ, ਵੱਡੀ ਵਾਂਗੂ ਤੂੰ ਰਿਹਾ ਕਰ ਨਰਮ ਹੋ ਕੇ, ਤੂੰ ਤਾਂ ਐ ਗੱਲ ਨੂੰ ਆਉਣੀ ਐ।
ਆ ਮੇਰੇ ਤਾਂ ਮੂੰਹ ਤੇ ਨਹੀਂ ਜ਼ਿਆਦਾ ਭੋਲੀ ਬਣਿਆ ਜਾਂਦਾ, ਮੈਂ ਜਿਹੇ ਜੀ ਅੰਦਰੋਂ ਆ ਨਾ ਉਹੇ ਜਿਹੀ ਆ, ਇਹਦੇ ਵਾਂਗੂ ਨਹੀਂ।
ਹਾਂ, ਇਹਦੇ ਵਾਂਗੂ ਨਹੀਂ। ਇਹਨੇ ਤੈਨੂੰ ਕੀ ਕਰਤਾ?
ਪਰ ਤੂੰ ਤਾਂ ਬਾਹਲਾ ਬੋਲਦੀ ਹੈਗੀ ਵੀਰਪਾਲ, ਮੈਂ ਤਾਂ ਭਈ ਮੈਂ ਤਾਂ ਇੰਨਾ ਬੋਲਿਆ ਨਹੀਂ ਜਾਂਦਾ, ਤੂੰ ਤਾਂ ਬਹੁਤ ਜ਼ਿਆਦਾ ਬੋਲ।
ਬਾਈ ਤੁਸੀਂ ਬੁਲਾਉਣੇ ਆ, ਜੇ ਮੈਨੂੰ ਚੱਜ ਦਾ ਸੂਟ ਲੈ ਕੇ ਦਿੰਦੇ ਮੈਂ ਕਿਉਂ ਬੋਲਦੀ?
ਮਾਂ ਬਾਹਲਾ ਬੋਲਦੀ ਹੈਗੀ, ਮੈਨੂੰ ਤਾਂ ਇੰਨਾ ਬੋਲ।
ਚੱਜ ਦੇ ਨੂੰ ਹੋਇਆ ਕੀ ਆ? ਸਾਢੇ ਪੰਜ ਪੰਜ ਸੌ ਦੇ ਸੂਟ ਆਏ ਆ, ਇਹ ਜੇ ਕੀ ਮਾੜਿਆ ਗਏ? ਮੈਂ ਕਿਹੜਾ ਕੋਈ ਆਇਆ ਤੇਰੇ 'ਚ ਫਰਕ ਕੀਤਾ, ਇੱਕੋ ਜਿਹਾ ਸੂਟ ਲਿਆ ਕੇ, ਜਿਹੜਾ ਤੈਨੂੰ ਪਸੰਦ ਆ ਉਹ ਪਾ ਲਾ।
ਨਾ ਨਾ ਨਾ, ਆ ਸਾਢੇ ਪੰਜ ਸੌ ਦਾ ਨਹੀਂ, ਦੋ ਹਜ਼ਾਰ ਦਾ ਕਹਿ ਇਹਨੂੰ, ਦੋ ਹਜ਼ਾਰ ਦਾ।
ਕਿਉਂ, ਜਿੰਨੇ ਦਾ ਆਇਆ ਮੈਂ ਤਾਂ ਓਨੇ ਦਾ ਹੀ ਕਹੂੰਗੀ।
ਨਾਲੇ ਭਾਈ ਨੇ ਦੁਕਾਨ ਵਾਲੇ ਆਏ ਕਿਹਾ ਸੀ, ਕਹਿੰਦਾ ਨਵਾਂ ਟ੍ਰੈਂਡ ਚੱਲਿਆ ਗਾ ਇਹ।
ਨੀ ਛੱਡ, ਤੂੰ ਛੱਡ ਨੀ, ਆ ਲੈ ਚੱਕ ਦੋਨੇ ਸੂਟ ਤੂੰ ਸਮਾ ਲਾ, ਫਿਰਦੀ ਰਹਿਣ ਦੇ ਭੌਂਕਦੀ, ਹੁਣ ਏਦੂ ਬਾਅਦ ਮਿਲਦੇ ਵੀ ਨਹੀਂ। ਜਾ ਕੰਮ ਕਰ ਲੈ ਉੱਠ ਕੇ, ਬੈਠੀ ਐ ਮੂਹਰੇ।
ਕੋਈ ਨੀ। ਹਾਂ, ਉਹ ਕੰਮ ਮੈਂ ਇੱਥੇ ਕਰੀ ਚੱਲਾਂ, ਤੁਹਾਡੇ ਘਰ ਦਾ ਕੰਮ ਕਰਾਂ ਤੇ ਕੱਪੜੇ ਮੈਂ ਅੱਛਾ ਚੱਜ ਦੇ ਲਵਾਂ ਨਾ, ਕੱਪੜੇ ਮੇਰੀ ਮਾਂ ਲੈ ਕੇ ਦੇਵੇ ਜਦੋਂ ਜੀ ਕਰਦਾ ਮਾਂ ਤੋਂ ਲਿਆ, ਮਾਂ ਤੋਂ। ਅੱਛਾ ਕੰਮ ਮੈਂ ਸਾਰਾ ਦਿਨ ਗੋਲਾ ਧੰਦਾ ਤੁਹਾਡਾ ਕਰਾਂ ਤੇ ਕੱਪੜੇ ਉੱਥੋਂ ਲਵਾਂ।
ਨੀ ਕਿਹੜੇ ਤੂੰ ਪਹਾੜੋਂ ਪੱਥਰ ਲਿਆਉਣੀ ਕੰਮ ਕਰਨ ਵਾਲੇ, ਤੂੰ ਤਾਂ ਇੱਕ ਬੋਲਣ ਜਾਣਦੀ ਐ।
ਮੰਮੀ ਤਾਂ ਹੀ ਤਾਂ ਹੀ ਨਹੀਂ ਕੰਮ ਕਰਦੀ ਮੈਂ, ਮੇਰਾ ਕੰਮ ਕਰਿਆ ਮੰਨਦੇ ਨਹੀਂ ਤੁਸੀਂ, ਕਰਦੀ ਨਹੀਂ ਕੋਈ ਕੰਮ। ਆ ਕਹਿਤਾ ਨਾ ਤੁਸੀਂ, ਦੇਖ ਲਾ ਹੁਣੀ ਕਹਿਤਾ ਤੁਸੀਂ।
ਇੰਨੇ ਕਿੰਨੇ ਕੁ ਕੰਮ ਹੁੰਦੇ ਨੇ ਕਿ ਆਪਣੇ ਘਰੇ, ਇੱਥੇ ਕਿਹੜਾ ਕੋਈ ਡੰਗਰ ਪਸ਼ੂ ਆਗਾ।
ਭੈਣੇ ਰਿਸ਼ਤੇਦਾਰ ਆਈ ਆ ਨਾ, ਰਿਸ਼ਤੇਦਾਰ ਬਣ ਕੇ ਰਹਿ, ਵਿੱਚ ਨਾ ਬੋਲ ਸਾਡੀ ਗੱਲ।
ਫਿਰ ਮੈਂ ਮੈਂ ਤਾਂ ਇੰਨਾ ਬੋਲਦੀ ਮੈਂ ਤਾਂ ਇੰਨਾ ਬੋਲਦੀ ਵੀ ਨਹੀਂ ਮੈਂ ਤਾਂ
ਜਾ ਖੜੀ ਹੋ ਜਾ, ਮੇਰੀ ਕੁੜੀ ਮੂਹਰੇ ਹਾਂ ਹੱਥ ਜੇ ਨਾ ਕਰ, ਜਾ ਜਾ।
ਨਹੀਂ ਹੋ ਜਾਣਾ, ਮੈਂ ਕੋਈ ਲੋੜ ਨਹੀਂ ਮੇਰੇ ਵਾਸਤੇ ਸੂਟ ਸਾਟ ਲੈ।
ਨਾ।
ਨਹੀਂ ਲਿਆਉਂਦੇ, ਪਾ ਲਈ ਆਪਦੀ ਮਾਂ ਦੇ ਦਿੱਤੇ।
ਓਹੋ ਮਾਂ, ਕਾਹਤੋਂ ਕਲੇਸ਼ ਪਾਇਆ?
ਹੋਰ
ਚਾਰ ਦਿਨ ਜਵਾਕੜੀ ਆਈ ਆ, ਫਿਰ ਕਲੇਸ਼ ਪਾ ਕੇ ਬਹਿ ਗਿਆ। ਉਹਨੂੰ ਮਗਰੋਂ ਹੀ ਦੇ ਦੇਣਾ ਸੀ ਸੂਟ, ਪਤਾ ਤਾਂ ਹੈਗਾ ਉਹ ਕਹੀ ਜੀ ਆ।
ਮਗਰੋਂ ਕੀ ਫਿਰ ਮੇਰਾ ਵੀ ਮੂਡ ਖਰਾਬ ਹੋ ਜਾਂਦਾ, ਮੈਨੂੰ ਐਂ ਹੁੰਦਾ ਵੀ ਮੇਰੀ ਮਾਂ ਨੂੰ ਕਿਵੇਂ ਬੋਲਦੀ ਹੈ, ਕਿ ਹੁਣ ਮੇਰੇ ਦਿਮਾਗ ਤੇ ਰੀਲ ਚੜੀ ਰਹੂਗੀ ਇਹ।
ਨਾ ਰੀਲ ਰੂ ਤੂੰ ਨਾ ਚੜਾਈ ਇਹਨੂੰ, ਆਏ ਮੈਂ ਕਿੱਥੇ ਦਵਾ ਲਾਂ, ਇਹੋ ਜਿਹੀਆਂ ਤਾਂ ਹੱਥ ਨੂੰ ਸੌ ਟੱਕਰ ਦੀਆਂ।
ਹੋਰ ਬਾਹਲਾ ਬੋਲਦੀ ਹੈ ਕਿ ਮੈਥੋਂ ਤਾਂ ਇੰਨਾ ਬੋਲਿਆ ਨੀ।
ਭੌਂਕੀ ਜਾਣ ਦੇ ਸੌ ਕੁੱਤੇ ਭੌਂਕਦੇ।
ਚਲ ਕੋਈ ਨਾ ਦੀਦੀ, ਤੁਸੀਂ ਨਹਾ ਲਓ, ਆਪਦਾ ਤਿਆਰ ਹੋ ਜਾਓ ਤੇ ਫਿਰ ਤੁਹਾਨੂੰ ਬੱਸ ਚੜਾ ਆਉਂਗੀ।
ਹੋਰ ਹਾਂ, ਮੈਂ ਜਾਨੀ ਹੈਗੀ ਨਾ ਕਿ ਅੱਜ ਹੀ ਕਲੇਸ਼ ਪਾਉਣਾ ਸੀ, ਅੱਜ ਹੀ ਮੈਂ ਜਾਣਾ ਸੀ, ਅੱਜ ਹੀ ਕਲੇਸ਼ ਪਾ ਕੇ ਬਹਿ
ਜਾ ਹੋ ਜਾ ਤਿਆਰ,
ਚਲ ਕੋਈ ਨਾ, ਇਹਨਾਂ ਗੱਲਾਂ ਦਾ
ਸੂਟਾਂ।
ਜਾ ਜਾ, ਤੂੰ ਨਾ ਟਾਈਮ ਲਾ।
ਟੈਨਸ਼ਨ ਨਾ ਲਿਆ ਕਰੋ।
ਚੱਲ ਤੂੰ ਵੀ ਚੱਕ ਲੈ ਵੀਰਾ ਲੀੜਾ ਕੱਪੜਾ ਇੱਥੋਂ।
ਕੋਈ ਨਾ ਮਾਂ, ਚੱਕ ਲੈਣੀ।
ਆਹੋ ਚੱਲ ਮੈਂ ਲਿਆਉਣੀ ਪੈਸੇ ਕੱਢ ਕੇ, ਮੁੰਡੇ ਨੂੰ ਪੰਜ ਸੌ ਰੁਪਈਆ ਦੇ ਦਿਆਂਗੇ।
ਠੀਕ ਆ।
ਓਹੋ ਪਤਾ ਨੀ ਕਿੱਥੇ ਫਿਰਦੀਆਂ ਲੈ ਹੁਣ, ਇੰਨੀ ਗਰਮੀ ਹੋਈ ਪਈ ਐ, ਨੀ ਦੇਂਦੀਆਂ ਵੀ ਕਿਸੇ ਨੂੰ ਚਾਹ ਪਾਣੀ ਦੀ ਲੋੜ ਹੈ ਕਿ ਕਿਵੇਂ। ਹਾਂ ਕਿੱਧਰ ਹੁੰਦੀ।
ਲੈ, ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ?
ਹੋਰ ਪੀ ਲਿਆ ਚਾਹ ਪਾਣੀ?
ਚਾਹ ਪਾਣੀ ਤਾਂ ਬਸ ਪੀ ਜਾਂਦੇ ਸਾਰਾ ਦਿਨ। ਹੋਰ ਤੁਸੀਂ ਦੱਸੋ, ਅਚਾਨਕ ਜੇ ਕਿੱਧਰੋਂ ਆ ਗਏ?
ਮੈਂ ਤਾਂ ਦਵਾਈ ਲੈਣ ਆਈ ਸੀ ਮੇਰੀ।
ਅੱਛਾ,
ਹਾਂ, ਮੈਂ ਕਿਹਾ ਚੱਲ ਹੁਣ ਕਾਹਨੂੰ ਕੋਲੋਂ ਮੁੜਨਾ, ਕੁੜੀ ਨੂੰ ਮਿਲੀ ਜਾਵਾਂ। ਤੇ ਪ੍ਰੀਤ ਨਹੀਂ ਦਿੰਦੀ ਕਿਤੇ?
ਆ ਇੱਥੇ ਹੀ ਹੋਊਗੀ ਪ੍ਰੀਤ ਤਾਂ। ਤੇ ਕੀ ਦੁੱਖ ਦਾ, ਦਵਾਈ ਕਾਹਦੀ?
ਦਵਾਈ ਬਸ ਆ ਗੋਡੇ ਢੂਹੀ ਤੇ ਆ ਯੂਰੀਆ ਜਾ।
ਨੀ ਮੈਂ ਮਰ ਜਾਂ, ਤੈਨੂੰ ਇੰਨਾ ਕੁਛ ਹੋਇਆ ਪਿਆ।
ਹੋਰ ਲੈ ਆਹੀ ਕੁਛ ਹੈ, ਇੰਨਾ ਕਿੰਨਾ ਕੁ ਹੈ?
ਅੱਛਾ ਆਪਣੇ ਬਾਬਾ ਚੂੜੀਆਂ ਚਾੜੀਆਂ ਜੀਆਂ ਇੰਨਾ ਕੁਛ ਪਾਇਆ ਈ, ਤੇ ਬਿਮਾਰ ਬੰਦੇ ਦਾ ਤਾਂ ਊਂ ਹੀ ਨੀ ਜੀ ਕਰਦਾ ਹੁੰਦਾ।
ਬਿਮਾਰ ਦਾ ਇਹ ਤਾਂ ਮੇਰੇ ਭਤੀਜੇ ਦਾ ਵਿਆਹ ਸੀ, ਉਹਨਾਂ ਨੇ ਚੁੰਨੀ ਚੜਾਵਾ ਜਿਹਾ ਕਰਿਆ ਸੀ, ਮੇਰੀ ਭਰਜਾਈ ਨੇ ਪਵਾਤੀਆਂ, ਕਹਿੰਦੀ ਭਾਈ ਖਾਲੀ ਹੱਥ ਮਾੜੇ ਹੁੰਦੇ ਨੇ। ਮੈਂ ਤਾਂ ਸੁੱਖ ਨਾਲ ਕਿਤੇ ਚੂੜੀ ਉਹੀ ਨੀ ਪਾਈ ਸੀਗੀ।
ਅੱਛਾ ਫਿਰ ਲੱਡੂ ਖਾ ਕੇ ਬਿਮਾਰ ਹੋਈਆਂ।
ਹਾਂ, ਬਸ ਲੱਡੂ ਖਾ ਕੇ ਸਮਝ ਲਓ, ਬਿਮਾਰ ਦਾ ਤਾਂ ਬਹਾਨਾ ਹੀ ਆ।
ਅੱਛਾ ਲੱਡੂ ਦੇਣਾ ਹੀ ਹੈ ਕੁੜੀ ਨੂੰ?
ਨਾ ਨਾ, ਲੱਡੂ ਕਾਹਨੂੰ, ਕੜਾਹੀ ਤਾਂ ਅਸੀਂ ਚਾੜੀ ਹੋਈ ਨਹੀਂ ਸੀ, ਅਸੀਂ ਤਾਂ ਮੁੱਲ ਦੀ ਮਠਿਆਈ ਲਿਆਏ ਸੀ। ਉਹ ਤਾਂ ਮੈਂ ਤੈਨੂੰ ਦੱਸਿਆ ਨੀ, ਆਪਦੀ ਦਵਾਈ ਲੈਣ ਆਈ ਸੀ ਇੱਥੇ।
ਨੀ ਵੀਰ ਪ੍ਰੀਤ, ਤੇਰੀ ਮਾਂ ਆਈ ਆ, ਕੋਈ ਚਾਹ ਪਾਣੀ ਲਿਆ।
ਮੰਮੀ ਆਈ ਆ, ਸਤਿ ਸ਼੍ਰੀ ਅਕਾਲ ਮੰਮੀ।
ਹਾਂ, ਸਤਿ ਸ੍ਰੀ ਅਕਾਲ। ਹੋਰ ਸੁਣਾ?
ਕਿਵੇਂ ਮਾਂ, ਠੀਕ ਆ?
ਵਧੀਆ, ਠੀਕ ਠਾਕ। ਬਾਈ ਪੁੱਤ।
ਬਸ ਮੰਮੀ ਮੈਂ ਪਾਣੀ ਲੈ ਕੇ ਆਉਣੀ ਕਿ ਫੜਾਤਾ ਵੱਡੀ ਦੀਦੀ ਨੇ ਪਾਣੀ?
ਨਾ ਨਾ
ਪਾਣੀ ਲਿਆਂਦਾ ਨੀ, ਲਿਆ ਕੇ ਦੇ ਪਾਣੀ, ਨਾਲ ਮੈਨੂੰ ਲਿਆ ਦੇ, ਨਾਲ ਤੇਰੀ ਮਾਂ ਨੂੰ ਲਿਆ ਦੇ।
ਹੋਰ ਸੁਣਾ ਭੈਣ ਜੀ, ਵਧੀਆ ਠੀਕ ਰਹਿਣੀ ਆ?
ਵਧੀਆ ਭੈਣ ਜੀ, ਮੈਂ ਤਾਂ ਤੰਦਰੁਸਤ ਐ ਪ੍ਰਮਾਤਮਾ ਦੀ ਕਿਰਪਾ ਨਾਲ।
ਵਧੀਆ ਹੀ ਚਾਹੀਦੀ ਹੈ।
ਹਾਂ।
ਕੰਮ ਤਾਂ ਭੈਣ ਦੀ ਸੋਹਣੀ ਦੇਰ ਪਈ ਹੈ ਤੇਰੀ, ਮੈਨੂੰ ਲੱਗਦਾ ਕੰਮ ਕੁੰਮ ਤਾਂ ਕਿਹੜਾ ਕਰਨ ਦਿੰਦੀਆਂ ਹੋਣਗੀਆਂ ਤੈਨੂੰ ਕੁੜੀਆਂ।
ਕੰਮ ਤਾਂ ਫਿਰ ਭੈਣੇ ਜਦੋਂ ਦੋ ਪੁੱਤ ਵਿਆਹ ਲਏ, ਕੰਮ ਕਿਆ ਕਰੂੰਗੀ? ਸਾਰੀ ਉਮਰ ਕੰਮ ਕਰਦੀ ਨੇ ਕੱਢਤੀ।
ਸਹੀ ਗੱਲ ਹੈ।
ਹੁਣ ਕਿਉਂ ਕੰਮ ਕਰੂ? ਹੁਣ ਆਪਦੇ ਪੋਤਿਆਂ ਨੂੰ ਪਾਲਦੀ ਐ।
ਹਾਂ। ਅੱਛਾ, ਜਵਾਕ ਦਿੰਦੇ ਨੇ ਅੱਜ ਕਿਤੇ?
ਹਾਂ। ਜਵਾਕ ਭੈਣੇ ਬਾਗੇ ਖੇਡਣ ਦੂਜੇ ਘਰੇ। ਹਾਂ, ਤੇ ਚੁੰਨੀ ਵੀ ਆਈ ਲੈ ਆਈ ਛੋਟੀ ਜੀ ਹੈ, ਵਾਹਵਾ ਵੱਡੀ ਸਾਰੀ ਚੁੰਨੀ ਲਿਆ ਕਰ, ਤੇਰਾ ਕੱਦ ਹੈ।
ਲੈ ਮੈਂ ਤਾਂ ਕਿਤੇ ਵੱਡੀ ਚੁੰਨੀ ਲੈਤੀ ਨੀ, ਮੈਂ ਤਾਂ ਨਿੱਕੀਆਂ ਨਿੱਕੀਆਂ ਜਿਹੀਆਂ ਲਈਆਂ ਹੁੰਦੀਆਂ ਜਿਹੜੀਆਂ ਬਸ ਆ ਮੂੰਹ ਜਿਹਾ ਤੇ ਲਪੇਟ ਲਈਏ। ਤੇਰੇ ਵਾਂਗੂ ਮੈਥੋਂ ਨੀ ਝੁੰਡ ਮੋਈਆ ਜਿਹਾ ਹੁੰਦਾ ਹੈਗਾ।
ਨਾ ਭੈਣੇ, ਕੱਦ ਵਾਲੇ ਬੰਦੇ ਦੇ ਤਾਂ ਊਂ ਹੀ ਨਹੀਂ ਚੰਗਾ ਲੱਗਦਾ ਐ, ਜਾਂ ਕੋਈ ਲੀੜਾ ਕੱਪੜਾ ਚੱਜ ਦਾ ਹੋਵੇ ਨਾ, ਫਿਰ ਕੁੜਮੀ ਜੁੜਮੀ ਆਉਣੇ ਆਗੇ, ਭੈੜਾ ਲੱਗਦਾ ਹੈਗਾ।
ਅੱਛਾ।
ਲੈ ਮੈਂ ਮਾਰ
ਲਿਆ ਪੁੱਤ।
ਆ ਲਓ। ਮੈਂ ਤੂੰ ਫੋਨ ਵੀ ਨਹੀਂ ਕਰਿਆ ਮੈਨੂੰ ਵੀ ਮੈਂ ਆਉਂਗੀ।
ਲੈ ਹੁਣ ਕਰਨ ਨੂੰ ਦੱਸ ਪੁੱਤ ਕੀ ਹੋਇਆ ਸੀ? ਆਪਦੀ ਧੀ ਦਾ ਘਰ ਹੈ, ਜਦੋਂ ਮਰਜ਼ੀ ਆਵਾਂ ਜਦੋਂ ਮਰਜ਼ੀ ਜਾਵਾਂ ਮੈਂ।
ਨਹੀਂ ਮੈਂ ਮੈਂ ਤੂੰ ਹੀ ਪੁੱਛਦੀ ਆ, ਮੈਂ ਕਿਹਾ ਅੱਗੇ ਤਾਂ ਦੱਸ ਕਿਉਂ ਨਹੀਂ ਹੁੰਦੀ।
ਬਸ ਅੱਜ ਤੇ ਮੇਰਾ ਜੀ ਨਹੀਂ ਕਰਿਆ ਫੋਨ ਕਰਨ ਨੂੰ। ਮੈਂ ਕਿਹਾ ਦਵਾਈ ਲੈਣ ਤਾਂ ਜਾਊਂਗੀ, ਕੋਲੇ ਦਾ ਘਰ ਆ ਤੇ ਦੋ ਮਿੰਟ ਜਾ ਆਉਂਗੀ।
ਦਵਾਈ ਲੈਣ ਕੀ ਹੋ ਗਿਆ ਮਾਂ?
ਜਾਂ ਚਾਹ ਲਿਆ ਬਣਾ ਕੇ ਤੇਰੀ ਮਾਂ ਵਾਸਤੇ।
ਬਸ ਕੁਛ ਨਹੀਂ ਪੁੱਤ।
ਮੰਮੀ ਇੱਕ ਮਿੰਟ ਗੱਲ ਤਾਂ ਕਰ ਲੈਣ ਦੋ।
ਨਹੀਂ ਫੇਰ ਗੱਲ ਕਰ ਲਈ, ਹੁਣ ਚਾਹ ਦੀ ਘੁੱਟ ਤਾਂ ਆਏਗਾ ਇਹਨੂੰ ਚਾਹੀਦੀ ਐ ਕਿ ਗੱਲਾਂ 'ਚ ਟਾਈਮ ਪਾਸ ਕਰੇਂਗੀ?
ਚੱਲ ਕੋਈ ਨਾ ਪੁੱਤ, ਬਣਾ ਲਿਆ ਚਾਹ, ਤੇ ਸੱਸ ਨੂੰ ਤੋੜ ਲੱਗੀ ਹੈ ਨਾ ਚਾਹ ਦੀ।
ਚਾਹ ਤਾਂ ਮੰਮੀ ਮੈਂ ਹੀ ਬਣਾਉਂਗੀ ਆ, ਨਾਲੇ ਮੈਂ ਦੀਦੀ ਨੂੰ ਤੇ ਵੱਡੀ ਦੀਦੀ ਨੂੰ ਥੋੜੀ ਕਹਿਣ ਲੱਗੀ ਆ, ਮੇਰੀ ਮਾਂ ਆਈ ਆ, ਚਾਹ ਤਾਂ ਮੈਂ ਹੀ ਬਣਾਉਂਗੀ।
ਤੇ ਤੂੰ ਹੀ ਬਣਾਏਂਗੀ, ਹੋਰ ਕੌਣ ਬਣਾਊਗਾ? ਜਾਂ ਬਣਾ ਕੇ ਲਿਆ।
ਚੱਲ ਪੁੱਤ ਕਾਹਦੇ ਪਿੱਛੇ ਬੋਲਦੀ, ਬਣਾ ਲੈ ਘੁੱਟ ਚਾਹ ਦੀ, ਉਹ ਨਾ ਖਵਾਇਆ ਕਰ। ਤੇ ਦੂਜੀਆਂ ਭਲਾਂ ਦੀ ਕਿੱਥੇ ਆ?
ਨਹੀਂ, ਉਹ ਭੈਣੇ ਨਹਾਈ ਜਾਂਦੀ ਐ ਵੱਡੀ।
ਨਾ ਉਹਨੂੰ ਤਾਂ ਉਹਨਾਂ ਨੇ ਮੰਗਵਾ ਲਈ ਹੋਣੀ।
ਤੇ ਤੇਰੀ ਧੀ ਭੈਣੇ ਨਾ ਤਾਂ ਕਿਸੇ ਗੱਲ 'ਚ ਮੇਰੇ ਆਖੇ ਲੱਗੇ, ਮੂਹਰੇ ਬੋਲਦੀ ਐ, ਐਡੀ ਜ਼ਬਾਨ ਐ ਭੈਣੇ ਤੇਰੀ ਧੀ ਦੇ ਤਾਂ, ਰੱਬ ਬਚਾਵੇ ਇਹ ਤੋਂ।
ਆਹੋ, ਮੇਰੀ ਧੀ ਦੇ ਤਾਂ ਭੈਣੇ ਆਪੀ ਐਡੀ ਜਵਾਨ ਹੈਗੀ, ਤੁਹਾਡੇ ਕਿਹੜਾ ਭੈਣੇ ਘੱਟ ਲੁੱਟ ਲੱਗੀ ਹੈ।
ਹਾਂ।
ਬਿੰਦ ਬੈਠੀ ਨੂੰ ਨੀ ਦਿੱਤਾ ਮੇਰੀ ਧੀ ਨੂੰ ਮੇਰੇ ਕੋਲ।
ਆਈ ਤਾਂ ਦੇਖ ਟੌਰ ਕੱਢ ਕੇ ਜਿਵੇਂ ਇੱਥੇ ਵਿਆਹ ਤੇ ਆਈ ਹੁੰਦੀ।
ਹਮ, ਕੁਛ ਕਿਹਾ ਭੈਣੇ?
ਨਹੀਂ ਕਾਹਨੂੰ ਕੁਛ ਕਿਹਾ ਹੈਗਾ, ਮੈਂ ਤਾਂ ਉਹਨਾਂ ਨੂੰ ਕਹਿੰਦੀ ਆ ਵੀ ਆਏ ਨਹੀਂ ਦੇਖਦੀਆਂ, ਆਇਆ ਗਿਆ ਕੋਈ ਆਇਆ ਘਰੇ ਤੇ ਨਹੀਂ ਵੱਟ ਗਏ।
ਚੱਲ।